ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਦੇ ਤਹਿਤ ਹਲਕਾ ਸਾਹਨੇਵਾਲ ਦੇ ਪਿੰਡ ਕਨੇਚ ਬਰਵਾਲਾ ਅਤੇ ਹੀਰਾ ਵਿਖੇ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਜੈਨਕੋ ਦੇ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ। ਆਮ ਆਦਮੀ ਪਾਰਟੀ ਵੱਲੋਂ ਨਵਜੋਤ ਸਿੰਘ ਜਰਗ ਨੂੰ ਸੂਬਾ ਸਕੱਤਰ ਬਣਾਏ ਜਾਣ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਨੇ ਵਧਾਈ ਦਿੱਤੀ ਅਤੇ ਉਹਨਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਾਇਆ। ਦੇਖੋ ਇੱਕ ਖਾਸ ਰਿਪੋਰਟ।
ਇਕਜੁੱਟ ਹੋ ਕੇ
ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ
ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ।
ਅਸੀਂ ਪਿੰਡ ਬਰਵਾਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਜਿਹੜੇ ਤਿੰਨ ਪਿੰਡਾਂ ਦੇ ਜਿਹੜੇ ਪ੍ਰੋਗਰਾਮ ਰੱਖੇ ਗਏ ਨੇ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਇਸ ਨੂੰ ਸਰਕਾਰ ਨੂੰ?
ਅੱਜ ਅ, ਹਲਕਾ ਸਾਹਨੇਵਾਲ ਦੇ ਵਿੱਚ ਮਾਨਯੋਗ ਕੈਬਨਿਟ ਮੰਤਰੀ ਮੁੰਡੀਆਂ ਸਾਹਿਬ ਨੇ ਮੇਰੀ ਡਿਊਟੀ ਲਾਈ ਸੀ। ਉਸ ਦੇ ਤਹਿਤ ਕਨੇਚ, ਬਰਵਾਲਾ ਤੇ ਹੀਰਾ ਪਿੰਡ ਦੇ ਵਿੱਚ ਜਿਹੜੇ ਅੱਜ ਅ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਵੱਲੋਂ ਜਿਹੜੀ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰੀ ਗਈ ਹੈ, ਉਸ ਦੇ ਤਹਿਤ ਇਹਨਾਂ ਪਿੰਡਾਂ ਦੇ ਵਿੱਚ ਸਮਾਗਮ ਕੀਤੇ ਜਾ ਰਹੇ ਨੇ ਔਰ ਨਗਰ ਨਿਵਾਸੀਆਂ ਨੂੰ ਨਾਲ ਲੈ ਕੇ ਪਿੰਡ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਮੁਹਿੰਮ ਆ, ਹਰ ਪਿੰਡ ਪਿੰਡ ਦੇ ਵਿੱਚ ਜਾ ਕੇ ਉਸ ਦੇ ਤਹਿਤ ਪਿੰਡ ਵਾਲਿਆਂ ਦਾ ਵੱਲ- ਵੱਡਾ ਵੱਡਾ ਸਹਿਯੋਗ ਮਿਲ ਰਿਹਾ, ਭਰਵੇਂ ਇਕੱਠ ਹੋ ਰਹੇ ਨੇ ਤੇ ਨਗਰ ਨਿਵਾਸੀ, ਪੰਚਾਇਤ, ਸਾਡੇ ਸਰਪੰਚ ਸਾਹਿਬ ਵੀ ਖੜ੍ਹੇ ਆ, ਸਾਰਿਆਂ ਵੱਲੋਂ ਅ, ਕਸਮਾਂ ਖਾਧੀਆਂ ਜਾ ਰਹੀਆਂ ਨੇ ਕਿ ਅਸੀਂ ਇਸ ਲੜਾਈ ਨੂੰ ਸਰਕਾਰ ਦੇ ਸਹਿਯੋਗ ਨਾਲ ਵੱਡੇ ਪੱਧਰ ਤੇ ਕਰਾ ਕੇ ਹਰ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਜੀ।
ਅੱਜ ਜਿਹੜੀਆਂ ਵਲੰਟੀਅਰਾਂ ਨੂੰ ਨਵੀਆਂ ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ ਜੀ ਅੱਜ ਆਮ ਆਦਮੀ
ਬਿਲਕੁਲ ਜੀ, ਅ, ਬਹੁਤ ਅ, ਜਿਹੜੇ ਸਾਡੇ ਪਾ- ਪਾਰਟੀ ਦੇ ਪੁਰਾਣੇ ਸਮਰਪਿਤ ਵਲੰਟੀਅਰ ਦੇਰ ਤੋਂ ਲੱਗੇ ਨੇ, ਉਹਨਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈ- ਗਈਆਂ ਨੇ ਤੇ ਮੈਨੂੰ ਵੀ ਜਿਹੜੀ ਸਟੇਟ ਸੈਕਟਰੀ ਦੇ ਤੌਰ ਤੇ ਜ਼ਿੰਮੇਵਾਰੀ ਮਿਲੀ ਹੈ। ਮੈਂ ਸਾਡੇ ਰਾਸ਼ਟਰੀ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਅ, ਅਮਨ ਅਰੋੜਾ ਜੀ, ਸਾਡੇ ਮੁੱਖ ਮੰਤਰੀ ਸਾਹਿਬ ਅ, ਭਗਵੰਤ ਮਾਨ ਸਾਹਿਬ ਜੀ, ਮਨੀਸ਼ ਸਿਸੋਦੀਆ ਜੀ, ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ, ਮੈਨੂੰ ਅ, ਸਟੇਟ ਲੈਵਲ ਦੀ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਹੈ ਤੇ ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਲਾਇਆ, ਤਾਂ ਮੈਂ ਇਹ ਅ, ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕੇ ਨੇ। ਉਹਨਾਂ ਨੇ ਪਿੰਡਾਂ ਦਾ ਫਿਕਰ ਹੋਣ ਕਰਕੇ ਮੰਤਰੀ ਸਾਹਿਬ ਯੂ ਐਸ ਏ ਬੈਠੇ ਹੋਣ ਉੱਤੇ ਵੀ ਉਹ ਪਿੰਡ ਸਵੇਰੇ ਸ਼ਾਮ ਹਰ ਹਰ ਆਪਣੇ ਹਲਕੇ ਦੀ ਪੂਰੀ ਰਿਪੋਰਟ ਮੰਗਦੇ ਆ, ਕਿਹੜੇ ਕਿੱਥੇ ਕਿੱਥੇ ਪ੍ਰੋਗਰਾਮ ਹੋ ਰਹੇ ਨੇ, ਕਿਵੇਂ ਕਿਵੇਂ ਹੋ ਰਹੇ ਆ, ਜੋ ਵੀ ਕੰਮ ਆ ਪੂਰੇ ਉਹ ਨਾਲ ਨੇ ਸਾਡੇ। ਅਸੀਂ ਉਹਨਾਂ ਨੇ ਸਾਡੀ ਡਿਊਟੀ ਲਾਈ ਹੈ, ਨਵ ਸਾਡੇ ਮਾਨਯੋਗ ਨਵਤੇਜ ਸਿੰਘ ਜਰਗ ਜੀ, ਉਹਨਾਂ ਦੇ ਨਾਲ ਡਿਊਟੀ ਲੱਗੀ ਹੋਈ ਆ। ਅਸੀਂ ਉਹ ਹਰੇਕ ਪਿੰਡ ਜਾ ਕੇ ਬੇਨਤੀ ਕਰ ਰਹੇ ਹਾਂ, ਸਹਿਯੋਗ ਲੈ ਰਹੇ ਹਾਂ ਹਰੇਕ ਪਿੰਡ ਦਾ। ਲੋਕਾਂ 'ਚ ਭਾਰੀ ਉਤਸ਼ਾਹ ਵੀ ਉਹ ਸਾਡਾ ਸਾਥ ਦੇਣ ਨੂੰ ਤਿਆਰ ਨੇ। ਮੈਂ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੇਖਦੇ ਹੋ ਨਸ਼ਾ ਮੁਕਤ ਪੰਜਾਬ ਲੈ ਕੇ ਅੱਜ ਜਿਹੜੀ ਯਾਤਰਾ ਪਹੁੰਚੀ ਤੁਹਾਡੇ ਪਿੰਡ?
ਹਾਂਜੀ, ਬਿਲਕੁਲ ਜੀ। ਦੇਖੋ, ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਆ, ਅਸੀਂ ਸਾਰੇ ਪਿੰਡ ਨੇ ਇੱਕ ਪ੍ਰਣ ਕੀਤਾ ਵੀ ਸਾਰੇ ਰਲ ਕੇ ਇਸ ਚੀਜ਼ ਦਾ ਸਾਥ ਦੇਵਾਂਗੇ ਅਤੇ ਕੋਈ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪੋਰਟ ਕਰਦਾ, ਅਸੀਂ ਉਹਦਾ ਸਖਤ ਤੋਂ ਸਖਤ ਵਿਰੋਧ ਕਰਾਂਗੇ ਜੀ। ਹਾਂਜੀ,
ਕੋਈ ਪਿੰਡ ਦੇ ਵਿੱਚ ਕੋਈ ਮਾਮਲਾ ਵੀ ਸਾਹਮਣੇ ਆਇਆ ਇਸ ਤਰ੍ਹਾਂ ਦਾ ਕਿ ਕਾਰਵਾਈ ਹੋਈ ਹੋਵੇ?
ਦੇਖੋ ਫਿਲਹਾਲ, ਹਾਂਜੀ, ਫਿਲਹਾਲ ਹਜੇ ਇਸ ਤਰ੍ਹਾਂ ਦਾ ਕੋਈ ਸਿੰਥੈਟਿਕ ਨਸ਼ੇ ਦਾ ਤਾਂ ਨਹੀਂ ਸਾਹਮਣੇ ਆਇਆ ਹੈਗਾ ਅਤੇ ਜੇ ਗਾਹਾਂ ਤੋਂ ਆਊਗਾ ਤਾਂ ਉਹਦਾ ਅਸੀਂ ਸਖਤ ਵਿਰੋਧ ਕਰਾਂਗੇ ਜੀ।
ਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦਾ ਵੀ ਉਪਰਾਲਾ ਕੀਤਾ ਜਾ ਰਿਹਾ ਕਿ ਸਿਹਤਮੰਦ ਹੋਣ ਨੌਜਵਾਨ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੁਣ ਸਾਡੀ ਗਾਹਾਂ ਪੰਚਾਇਤ ਦੀ ਇਹ ਮਿਸ਼ਨ ਆ ਕਿ ਅਸੀਂ ਨਵੀਂ ਜਿੰਮ ਅਤੇ ਨਵਾਂ ਗਰਾਊਂਡ ਪਿੰਡ ਨੂੰ ਦਈਏ ਜੀ। ਹਾਂਜੀ।